ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਕੁਛ ਘਰ ਦੀਆਂ ਸਬਜ਼ੀਆਂ ਤੇ ਬੈਕ ਯਾਰਡ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬ੍ਰਿਸਬੇਨ Australia ਤੋਂ। ਜਿੰਨੇ ਵੀ ਤੁਸੀਂ ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਜਾਣ ਪਛਾਣ ਵਾਲੇ ਪਰਿਵਾਰ Surjit Bajakhana YouTube channel ਨਾਲ ਜੁੜਦੇ ਹੋ, ਸਮਾਂ ਦਿੰਦੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਕੁਛ ਹਫ਼ਤਿਆਂ ਦੀਆਂ ਹੁਣ ਛੁੱਟੀਆਂ ਸੀ ਤੇ ਘਰ ਦੀਆਂ ਸਾਫ ਸਫਾਈਆਂ ਦੇ ਨਾਲ ਨਾਲ ਆਪਣੀ ਛੋਟੀ ਜੀ ਫਸਲਬਾੜੀ ਦੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ। ਤੇ ਇਹ ਆ ਮਗਰਲਾ ਪਾਸਾ ਆ ਗਿਆ ਸਾਰਾ, ਜਿੱਥੇ ਅਸੀਂ ਜਦੋਂ ਸਮਾਂ ਲੱਗਦਾ, ਜਿੰਨਾ ਕੁ ਲੱਗਦਾ ਤਾਂ ਖੇਡਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤੁਹਾਨੂੰ ਮੈਂ ਆਹ ਕਿਆਰੀ ਜੇ ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਐਤਕੀ ਵਾਰੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਮਿਰਚਾਂ ਲਾਈਏ, ਹਰੀਆਂ ਮਿਰਚਾਂ। ਤੇ ਹਰੀਆਂ ਮਿਰਚਾਂ ਦੇ ਨਾਲ ਨਾਲ ਜਿਵੇਂ ਤੁਹਾਨੂੰ ਦਿਖਾਇਆ ਵੀ ਪਹਿਲਾਂ ਆਇਆ ਸ਼ਿਮਲਾ ਮਿਰਚ, ਇਹ ਕਾਫੀ ਪਸੰਦ ਕੀਤੀ ਜਾਂਦੀ ਹੈ ਸਾਡੇ। ਤੇ ਅੱਜ ਆਪਾਂ ਇਹਦੀ ਫੇਰ ਸਾਫ ਸਫਾਈ ਕੀਤੀ ਸੀ। ਆਹ ਕੁਛ ਰਬਸ਼ ਪਈ ਆ, ਇਹ ਹੁਣ ਮੈਂ ਬਿੰਨ ਬਾਹਰ ਕੱਢਣ ਲੱਗਿਆ, ਬਿੰਨਾਂ ਦੇ ਵਿੱਚ ਪਾ ਦੇਣੀ ਆ। ਬੇਨਤੀ ਕਰਨ ਦਾ ਮਕਸਦ, ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦਾ ਮਕਸਦ ਸਿਰਫ ਇੰਨਾ ਹੀ ਆ। ਇੱਕ ਮਿੰਟ, ਹੁਣ ਆਪਾਂ ਬਾਹਰਲੇ ਪਾਸੇ ਨਿਕਲਣ ਦੀ ਕੋਸ਼ਿਸ਼ ਕੀਤੀ ਸੀ, ਆ ਕੇ ਤੇ ਇੱਕ ਘਿਓ ਤੋਰੀ ਪਤਾ ਹੀ ਨਹੀਂ ਲੱਗਿਆ ਬਾਹਰਲੇ ਪਾਸੇ ਸੀ, ਕਿਉਂ ਸਬਜ਼ੀ ਅੰਦਰੋਂ ਤੋੜ ਲਈਦੀ ਸੀ ਤੇ ਇਹ ਤਾਂ ਕਰਕੇ ਵੱਡੀ ਹੋ ਗਈ ਆ। ਬਾਕੀ ਹੁਣ ਇਹਨਾਂ ਦੀ ਇੰਨੀ ਲੋੜ ਵੀ ਨਹੀਂ ਹੈਗੀ, ਪਰ ਆਪਾਂ ਐਤਕੀ ਵਾਰੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਆਪਣੇ ਕਰੇਲੇ ਤੇ ਘਿਓ ਤੋਰੀਆਂ, ਕਈ ਜਗ੍ਹਾ 'ਤੇ ਇਹਨਾਂ ਨੂੰ ਤੋਰੀਆਂ ਵੀ ਕਹਿੰਦੇ ਹੋ, ਪਰ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਨੂੰ ਲੱਗਦਾ ਪਤਾ ਨਹੀਂ ਮੈਂ ਹੀ ਕਹਿੰਦਾ ਜਾਂ ਅਸੀਂ ਇਹਨਾਂ ਨੂੰ ਘਿਓ ਤੋਰੀਆਂ ਕਹਿੰਦੇ ਹਾਂ, ਤੇ ਬਹੁਤ ਹੀ ਸਵਾਦ ਤੇ ਸਿਹਤ ਵਾਸਤੇ ਵਧੀਆ ਸਬਜ਼ੀ ਹੁੰਦੀ ਹੈ। ਤੇ ਤੁਹਾਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਜਿੰਨਾ ਕੁ ਥਾਂ ਆਪਣੇ ਕੋਲੇ ਘਰੇ ਹੁੰਦਾ, ਨਾਲੇ ਤਾਂ ਸਮਾਂ ਚੰਗਾ ਲੰਘ ਜਾਂਦਾ, ਤੇ ਸਬਜ਼ੀਆਂ ਲਾਇਆ ਕਰੋ।
ਵੀਡੀਓ ਬਣਾਉਣ ਦਾ ਮਕਸਦ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨਾ ਹੁੰਦਾ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਜਿੱਥੋਂ ਜਿੱਥੋਂ ਵੀ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਸਾਰੇ ਮੇਰੇ ਵਾਸਤੇ ਬਹੁਤ ਸਤਿਕਾਰਯੋਗ ਹੋ। ਜੁੜਿਆ ਕਰੋ। ਅੱਗੇ ਜਿਵੇਂ ਜਿਵੇਂ ਪਰਿਵਾਰ ਵੱਡਾ ਹੁੰਦਾ ਜਾਊਗਾ ਆਪਣਾ YouTube channel ਦਾ, ਆਪਾਂ ਅੱਗੇ ਵੱਧਦੇ ਜਾਵਾਂਗੇ। ਤੇ ਅੱਜ ਦੀ ਇਹ ਵੀਡੀਓ ਦੇਖਣ ਲਈ Surjit Bajakhana YouTube channel ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਵਸਦੇ ਰਹੋ। ਧੰਨਵਾਦ।